ਚੱਲ ਮਨਾ, ਕੰਮ ਤੇ ਹੋ ਚੱਲਿਆ ਵਾ, ਕੱਪੜੇ ਜੋੜ ਗਏ। ਇੱਕ ਤੇ ਫਿਕਰ ਪਿਆ ਵਾ, ਇੱਕ ਬੰਨੇ ਤੇ ਹਜੇ ਹੁਣ ਫੀਸਾਂ ਤਾਰੀਆਂ ਨਿਆਣਿਆਂ ਦੀਆਂ, ਤੇ ਹੁਣ ਤੇ ਉਹ ਵੀ ਦੇਣ ਉੱਧਰ ਆਇਆ ਈ ਉਹ, ਹੁਣ ਉੱਧਰ ਵੀ ਕਰਨਾ ਪੈਣਾ ਵਾ। ਕੀ ਕਰਾਂ, ਕੋਈ ਸਮਝ ਨਹੀਂ ਕੋਈ ਆਉਂਦੀ ਹੈਗੀ। ਮੇਰਾ ਤੇ ਇੱਕ ਇਰਾਦਾ ਬਣ ਡਿਆ ਵਾ, ਹਾਰ ਬਣਾ ਲਾਂ 500 ਰੁਪਈਏ ਵਾਲਾ, ਉਹੀ ਪਾ ਆਉਂਦੀ ਆ। ਤੇ ਮਾਤਾ ਨੂੰ ਪੁੱਛ ਲੈਣੀ ਭਲਾ ਇਹ ਕੀ ਕਹਿੰਦੀ ਆ। ਇਹਨੇ ਤੇ ਵੱਡੀਆਂ ਵੱਡੀਆਂ ਛਾਲਾਂ ਮਾਰਨੀਆਂ ਤੇ ਸਾਪਾਂ ਟੂਮ ਥੱਲੇ ਚਾਹੀਦੇ ਆ। ਮੈਂ ਤਾਂ ਹੁਣ ਆਪਣਾ ਘਰ ਵੀ ਵੇਖਣਾ ਕਿ ਨਹੀਂ? ਇਹਨਾਂ ਮਗਰ ਲੱਗ ਕੇ ਥੋੜਾ ਮੈਂ ਆਪਣਾ ਸਾਰਾ ਕੁਝ ਉਜਾੜ ਕੇ ਬਹਿਣਾ। ਮੈਂ ਤਾਂ ਤੇਰੇ ਅੱਗੇ ਪੈਸੇ ਪੈਸੇ ਤਰਲਾ ਲੈਣ ਡਈ ਆ। ਪੁੱਛ ਕੇ ਇੱਕ ਵਾਰੀ ਵੇਖ ਲੈਣੀ ਭਲਾ ਕੀ ਕਹਿੰਦੀ ਆ, ਮੰਨਦੀ ਜਾਂ ਨਹੀਂ ਮੰਨਦੀ।
ਕਵਲ ਨੇ ਵੀ ਜਾ ਕੇ ਨਾ ਚੇਤਾ ਹੀ ਭੁਲਾਤਾ ਵਾ। ਚੰਗਾ ਭਲਾ ਮੈਂ ਆਖਿਆ ਸੀ ਵੀ ਛੇਤੀ ਮੁੜ ਆਵੀਂ, ਬਹੁਤਾ ਟਾਈਮ ਨਾ ਲਾਵੀਂ, ਤੇ ਮੈਂ ਫੋਨ ਲਾ ਕੇ ਨਾ ਪੁੱਛਾਂ ਵੀ ਆਈ ਕਿਉਂ ਨਹੀਂ ਗੀ। ਹਾਂ, ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਪੁੱਤ?
ਹਾਲ ਚਾਲ ਤੇ ਤੁਹਾਨੂੰ ਪਤਾ ਹੀ ਆ ਜਿੱਦਾਂ ਦੇ ਹੈਗੇ ਆ, ਠੀਕ ਵਾ ਮਾੜੇ ਮੋਟੇ।
ਹੋਰ ਨਿਆਣੇ ਠੀਕ ਵਾ?
ਆਹੋ, ਨਿਆਣੇ ਠੀਕ ਵਾ।
ਆਪਣੀ ਸਿਹਤ ਦਾ ਸੁਣਾ।
ਸਿਹਤ ਠੀਕ ਵਾ, ਭੈਣ ਵੱਲ ਵੇਖ ਵੇਖ ਕੇ ਤੁਹਾਨੂੰ ਪਤਾ ਹੀ ਆ ਫਿਰ ਹਸਪੀਟਲਾਂ 'ਚ ਧੱਕੇ ਖਾ ਖਾ ਕੇ ਤੇ ਸਿਹਤ ਹੈ ਹੀ ਆ ਥੋੜੀ ਢਿੱਲੀ ਕੇ।
ਚੱਲ ਕੋਈ ਨਹੀਂ, ਤੇ ਮੈਂ ਤੈਨੂੰ ਪੁੱਤ ਫੋਨ ਤੇ ਨਹੀਂ ਸੀ ਲਾਉਣਾ, ਤੇ ਉਧਰੋਂ ਕੁੜੀ ਦੇ ਫੋਨ ਆਈ ਜਾਣ ਡਏ ਆ, ਤੇ ਉਹ ਆਖਣ ਡਈ ਆ ਵੀ ਮੰਮੀ, ਭਾਬੀ ਨੂੰ ਵੀ ਆਖੋ ਆ ਜੇ, ਏਦਾਂ ਚੰਗੇ ਜੇ ਨਹੀਂ ਲੱਗੀਦਾ।
ਆ ਤੇ ਮੰਮੀ ਮੈਂ ਜਾਣਾ ਸੀ, ਮੈਨੂੰ ਕਿਹੜਾ ਇੱਥੇ ਠੰਡਾ ਕਾਂਡਿਆ, ਧਿਆਨ ਤੇ ਮੇਰਾ ਵੀ ਇੱਥੇ ਹੀ ਆ ਵੀ ਅਸੀਂ ਮਗਰ ਜਾਣਾ ਸੀ, ਕਿੱਡੇ ਚਾਅ ਨਾਲ ਕੁੜੀ ਨੇ ਪ੍ਰੋਗਰਾਮ ਰੱਖਿਆ, ਪਰ ਭੈਣ ਨਾ ਜ਼ਿਆਦਾ ਹੀ ਢਿੱਲੀ ਆ, ਇਸ ਕਰਕੇ ਨਾ ਮੇਰੇ ਕੋ ਆਇਆ ਨੀਗਾ ਜਾਣਾ ਵੀ।
ਤੇ ਚੱਲ ਕੋਈ ਨਹੀਂ, ਮੈਂ ਵੀ ਨਾ ਲੀੜਾ ਕੱਪੜਾ ਹਾਰ ਕੇ ਤੇ ਡੀਕ ਡੂਕ ਕੇ ਤੇ ਬਣਾ ਲਿਆਈ ਆ, ਤੇ ਮੈਂ ਇੱਕ ਸਾਫ ਬਣਾ ਲਿਆਈ ਆ। ਮੈਂ ਕਿਹਾ ਜਾਣਾ ਤੇ ਪੈਣਾ ਹੀ ਆ, ਤੇ ਚੱਲ ਤੂੰ ਆ ਕੇ ਤੇ ਕਿਹੜਾ ਕਿਹੜਾ ਕੰਮ ਕਰੇਂਗੀ? ਤੇ ਉੱਥੇ ਪੁੱਤ ਬਿਲਕੁਲ ਜਾਣਾ ਪੈਣਾ, ਮੈਂ ਤੇ ਆਨੀ ਆ ਕਿ ਇਸ ਤਰ੍ਹਾਂ ਵੀ ਆ, ਤੇ ਤੂੰ ਆ ਜਾ ਦਿਹਾੜੀ ਕੁ।
ਨਹੀਂ ਮੰਮੀ, ਮੇਰੇ ਕੋ ਨਹੀਂ ਆਇਆ ਜਾਣਾ, ਮੇਰੇ ਕੋ ਤੇ ਭੈਣ ਵੱਲ ਕਿਤੇ ਨਾ ਨਿਆਣੇ ਰੋਂਦੇ ਵੇਖੇ ਨਹੀਂ ਜਾਂਦੇ। ਤੇ ਕੋਈ ਗੱਲ ਨਹੀਂ, ਤੁਸੀਂ ਜਿਹੜੀ ਵੀ ਚੀਜ਼ ਖਾਣੀ ਆ ਨਾ ਬਣਾ ਕੇ ਤੇ ਲੈ ਜਾਓ, ਮੈਂ ਉੱਥੇ ਆ ਕੇ ਕੀ ਕਰ ਲੈਣਾ ਸੀ ਫਿਰ।
ਤੇ ਜ਼ਿਆਦਾ ਹੀ ਢਿੱਲੀ ਆ?
ਜ਼ਿਆਦਾ ਹੀ ਢਿੱਲੀ, ਡਾਕਟਰਾਂ ਨੇ ਤੇ ਸੱਚੀ ਜਵਾਬ ਹੀ ਦੇ ਦਿੱਤਾ ਵਾ।
ਲੈ ਦੱਸ, ਹੁਣ ਉਹ ਵੀ ਉਹਨਾਂ ਨੇ ਵੀ ਪ੍ਰੋਗਰਾਮ ਕੀਤਾ ਰੱਖਿਆ ਵਾ, ਨਾ ਰੱਖਿਆ ਹੁੰਦਾ ਤੇ ਪੁੱਤ ਅਸੀਂ ਵੀ ਨਾ ਜਾਂਦੇ। ਤੇ ਹੁਣ ਉਹ ਗੱਲ ਵੀ ਨਾ ਅਸੀਂ ਛੱਡਣ ਜੋਗੇ ਤੇ ਨਾ ਅਸੀਂ ਰਹਿਣ ਜੋਗੇ ਆ ਤੇ ਨਾ ਅਸੀਂ ਜਾਣ ਜੋਗੇ ਆ। ਹੁਣ ਕਰੀਏ ਤੇ ਕਰੀਏ ਕੀ?
ਨਹੀਂ ਕੋਈ ਨਹੀਂ, ਜਾਓ ਤੁਸੀਂ ਤੇ ਜਸ਼ਨ ਨੂੰ ਲੈ ਜਿਓ ਨਾਲ, ਠੀਕ ਠਾਕ ਵਾ ਨਾ, ਸਤਾਉਂਦਾ ਤੇ ਨਹੀਂ ਆ?
ਨਹੀਂ ਨਹੀਂ, ਜਸ਼ਨ ਨੇ ਕੀ ਵਿਚਾਰੇ ਨੇ ਸਤਾਉਣਾ ਵਾ, ਇਹੋ ਹੀ ਆ ਵੀ ਮੇਥੋਂ ਨਹੀਂ ਕੰਮ ਧੰਦਾ ਹੁੰਦਾ ਤੇ ਮਾੜਾ ਮੋਟਾ ਕਰਦੀ ਆ। ਲੀੜੇ ਆ ਤੇ ਉਹ ਲਬੇੜ ਲਬੇੜ ਸੁੱਟੀ ਜਾਂਦਾ ਨਿਆਣਾ, ਗੁੱਡਿਆਂ ਮਗਰ ਦੌੜਾ ਫਿਰਦਾ ਵਾ, ਕਿਸ ਤਰ੍ਹਾਂ ਨਹੀਂ ਆਖੇ ਲੱਗਦਾ। ਤੈਨੂੰ ਪਤਾ ਮਾਵਾਂ ਤੋਂ ਬਗੈਰ ਨਿਆਣੇ ਨਹੀਂ ਆਖੇ ਲੱਗਦੇ।
ਟੂੰਬ ਛੱਲਾ ਬਣਾਇਆ ਕੋਈ ਕਿ ਬਸ ਕੱਪੜੇ ਬਣਾਏ ਆ?
ਨਹੀਂ, ਸਾਫ ਬਣਾ ਲਈ ਆ ਇੱਕ, ਕੱਪੜੇ ਬਣਾ ਕੇ ਲਿਆਂਦੇ। ਮੈਂ ਤੇ ਤੈਨੂੰ ਦੱਸਣ ਡਈ, ਤੈਨੂੰ ਸਮਝ ਨਹੀਂ ਲੱਗਣ ਡਈ।
ਆ ਮੇਰਾ ਵੀ ਦਿਮਾਗ ਹੀ ਪਿਆ ਇੱਥੇ ਭੋਇਆ ਵਾ ਤੇ ਕੀ ਕਰਾਂ ਟੈਨਸ਼ਨ ਦੇ ਨਾਲ।
ਚੱਲ ਕੋਈ ਨਹੀਂ, ਚੰਗਾ ਫੇਰ ਮੈਂ ਰੱਖਦੀ ਆ ਫੋਨ। ਬਹੁਤਾ ਵੀ ਹੁਣ ਕੀ ਤੈਨੂੰ ਮੈਂ ਟੈਨਸ਼ਨ ਦੇਣੀ ਆ।
ਚੰਗਾ ਚੰਗਾ।
ਆਹ ਵੀ ਚੰਗਾ ਹੋ ਗਿਆ, ਕਵਲ ਨੇ ਨਹੀਂ ਆਉਣਾ। ਮੈਂ ਤੇ ਉਹਨੂੰ ਸਾਫ਼ ਹੀ ਦੱਸੀ ਤੇ ਜਿਹੜਾ ਕੜਾ ਉਹ ਤੇ ਮੈਂ ਦੱਸਿਆ ਨਹੀਂ। ਹੁਣ ਭਾਵੇਂ ਮੈਂ ਸਾਹਮਣੇ ਪਾਵਾਂ, ਜਿੱਦਾਂ ਮਰਜ਼ੀ ਪਾਵਾਂ, ਆਪਣੀ ਟੌਰ ਬਣਾਉਂਗੀ। ਚੋਰੀ ਚੀਜ਼ ਪਾਈ ਦਾ ਕੀ ਫਾਇਦਾ ਵਾ? ਸਾਹਮਣੇ ਪਾਈ ਹੋਏ ਤੇ ਦੁਨੀਆ ਵੇਂਦੀ ਆ। ਉਹ ਗੱਲ ਆਪਣੀ ਮਰਜ਼ੀ ਦਾ ਬਣਾਇਆ ਤੇ ਮਰਜ਼ੀ ਦੇ ਬਣਾਏ ਆ ਲੀੜੇ। ਆਹ ਵੇਖਾਂ, 5-5 ਹਜ਼ਾਰ ਦੇ ਬਣਾਏ ਆ ਸੂਟ। ਆਹ ਮੈਂ ਆਪਣੀ ਕੁੜੀ ਦੇ ਬਣਾਏ ਆ, ਆਹ ਬਣਾਏ ਆ ਦੋਵੇਂ ਸੂਟ ਕੁੜੀ ਦੇ, ਆਹ ਪ੍ਰਾਹੁਣੇ ਦੇ, ਆਹ ਉਹਦੇ ਸੱਸ ਦੇ, ਸਾਰਿਆਂ ਦੇ ਬਣਾ ਲਏ ਆ। ਆਹ ਹੁਣ ਮੈਨੂੰ ਕੋਈ ਡਰ ਤਾਂ ਨਹੀਂਗਾ। ਜ਼ਮੀਨ ਵੇਚ ਕੇ ਵਾਧੂ ਲਿਆਈ ਆ ਤੇ ਜੇ ਮੈਂ 2-3 ਲੱਖ ਆਪਣੀ ਕੁੜੀ ਦੇ ਲਾ ਵੀ ਦਊਂਗੀ ਤੇ ਇੱਥੇ ਕਿਹੜਾ ਆਖਰ ਆ ਚੱਲੀ ਆ, ਇੱਥੇ ਕੀ ਪਤਾ ਲੱਗਣਾ। ਉਤਾਂ ਤੇ ਮੈਂ ਉਹਨੂੰ ਸਾਫ ਹੀ ਵਿਖਾਲਣੀ ਵੀ ਮੈਂ ਕੱਲੀ ਸਾਫ ਹੀ ਬਣਾਈ ਆ। ਤੇ ਹੁਣ ਜਿਹੜਾ ਕੜਾ ਵਾ ਨਾ, ਇਹ ਵੇਖੀ ਕਿੱਡੀ ਮੇਰੀ ਟੌਰ ਬਣਨੀ ਆ। ਆਪਣੀ ਮਰਜ਼ੀ ਦਾ ਬਣਾ ਕੇ ਲਿਆਂਦਾ ਵਾ। ਆਹ ਪੈਸੇ ਵੀ ਜਿਹੜੇ ਭਾਈ ਨੇ ਫੜਾਏ ਨਾ, ਵਿੱਚੇ ਪੈ ਗਏ ਆ। ਆਵੇ ਦੋਵਾਂ ਢਾਈਆਂ ਤੋਲਿਆਂ ਦਾ ਸੋਨਾ ਦਾ ਬਣਾਇਆ ਵਾ ਕੜਾ। ਲੈ।
ਮੰਮੀ, ਕੜਾ ਬਣਾਇਆ ਵਾ?
ਨਹੀਂ, ਕੜਾ ਤੇ ਆ ਨਾ ਦੂਜਾ ਵਾ, ਸੋਨੇ ਦਾ ਥੋੜਾ ਵਾ, ਡੁਪਲੀਕੇਟ ਵਾ। ਮੈਂ ਤਾਂ ਉਤਾਂ ਹੱਥ 'ਚ ਫੜਿਆ ਵਾ ਵੀ ਆ ਡਈ ਆ।
ਮੰਮੀ, ਡੁਪਲੀਕੇਟ ਕਿੱਥੇ ਆ? ਮੋਹਰ ਦੇ ਉੱਤੇ ਲੱਗੀ ਆ, ਸੋਨੇ ਦਾ ਕੜਾ ਵਾ, ਐਵੇਂ ਨਕਲੀ ਆ?
ਨੀ ਜਾ ਬੈਠੀ ਰਿਆ ਕਰ ਰਮਾਨ ਨਾਲ, ਤੈਨੂੰ ਬੜਾ ਮੋਹਰਾਂ ਮਾਰਾਂ ਦਾ ਪਤਾ, ਤੂੰ ਬਣਾਉਂਦੀ ਰਹਿਨੀ ਆ ਵੀ ਸੋਨੇ ਦੀ ਮੋਹਰ ਲੱਗੀ ਆ।
ਕਿਉਂ? ਆ ਵੇਖੋ, ਅੰਨਿਆਂ ਨੂੰ ਲੱਭਣ ਡਈ ਮੋਹਰ ਲੱਗੀ ਤੇ ਮੈਨੂੰ ਇੰਨਾ ਵੀ ਨੀ ਪਤਾ ਵੀ ਸੋਨਾ ਵਾ ਕਿ ਜਾਂ ਨਕਲੀ ਆ।
ਨੀ ਆਖਰ ਕੀ ਆ ਗਈ ਆ, ਉਹ ਗੱਲ ਪਤਾ ਨੀ ਕਿੱਥੇ ਕੰਧਾਂ ਨਾਲ ਲੱਗੀ ਰਹਿੰਦੀ ਆ। ਮੈਂ ਆਪਣੇ ਆਪ 'ਚ ਡਈ ਆਪਣੀ ਤਿਆਰੀ ਕਰਨ ਤੇ ਉੱਤੇ ਹੀ ਆ ਗਈ ਆ ਨੱਠ ਕੇ। ਤੂੰ ਹੀ ਕੁਛ ਬਣਾਇਆ ਹੀ ਹੋਊਗਾ, ਤੂੰ ਨੀ ਬਣਾਇਆ?
ਮੈਂ ਤਾਂ ਅਜੇ ਕੋਈ ਨਹੀਂ ਬਣਾਇਆ, ਮੈਂ ਤਾਂ ਤੁਹਾਨੂੰ ਪੁੱਛਣ ਹੀ ਆਈ ਆ ਵੀ ਤੁਸੀਂ ਕੀ ਬਣਾਇਆ ਵਾ, ਕੀ ਖੜਨਾ ਉੱਥੇ।
ਜੋ ਮਰਜ਼ੀ ਖੜੀਏ ਅਸੀਂ, ਤੇ ਤੂੰ ਸਾਡੇ ਤੋਂ ਅੱਡ ਬਾਰੀ ਆ, ਤੂੰ ਆਪਣਾ ਜਾ ਕੇ ਤੇ ਸੋਚ ਕੀ ਬਣਾਉਣਾ ਤੇ ਕੀ ਖੜਨਾ ਵਾ। ਤੇ ਜੇ ਗਈ ਨਾ ਖਾਲੀ ਹੱਥ ਮੇਰੀ ਧੀ ਕੋ ਤੇ ਵੜੀ ਨਾ ਉੱਥੇ।
ਅੱਛਾ, ਜੇ ਲੈ ਕੇ ਜਾਊਂਗੀ ਤੇ ਫਿਰ ਵੜਨ ਦੇਣਾ, ਤੇ ਜੇ ਖਾਲੀ ਹੱਥ ਗਈ ਤੇ ਫਿਰ ਵੜਨ ਨਹੀਂ ਦੇਣਾ, ਹਨਾ ਧੀ ਕੋ?
ਨਹੀਂ ਵੜਨ ਦੇਣਾ ਫਿਰ।
ਅੱਛਾ, ਇਹ ਵੀ ਹੁਣ ਤੁਸੀਂ ਰੀਸਾਂ ਕਰਨੀਆਂ ਵਾ ਵੀ ਚੀਜ਼ ਬਣਾਉਂਗੀ ਤੇ ਫਿਰ ਮੈਂ ਜਾਊਂਗੀ, ਤੇ ਜੇ ਮੇਰੇ ਕੋਲ ਨਾ ਪਹੁੰਚ ਪਾਊਗੀ, ਜੇ ਮੈਂ ਨਾ ਬਣਾ ਖੜਨੀ ਹੋਊਗੀ ਤੇ ਫਿਰ?
ਤੇ ਫਿਰ ਤੇਰਾ ਨੱਕ ਕਿੱਡਾ ਕੁ ਉੱਚਾ ਹੋਊਗਾ ਨਾ ਬਣਾ ਕੇ? ਜਦੋਂ ਅਸੀਂ ਉੱਥੇ ਪਾਵਾਂਗੇ ਤੇ ਫਿਰ ਤੂੰ ਨੱਕ ਕਿੱਥੇ ਦੇਏਂਗੀ, ਇਹ ਵੀ ਦੱਸ ਨਾ। ਫਿਰ ਉਹ ਗੱਲ ਵੀ ਵੜੀ ਜਾਈਂ ਅੰਦਰਾਂ ਦੇ ਵਿੱਚ।
ਮੰਮੀ, ਜਿਹੜੀ ਤੁਸੀਂ ਆਹ ਨੱਕ ਬਣਾਉਣ ਦੀ ਗੱਲ ਕਰਦੇ ਨਾ, ਨੱਕ ਮੇਰਾ ਤਾਂ ਹੀ ਬਣਨਾ, ਮੈਨੂੰ ਘਰ ਚ ਦਿੱਤਾ ਤੁਸੀਂ ਕੀ ਆ? ਦੱਸੋ।
ਹੋਰ ਤੈਨੂੰ ਕੀ ਦੇਣਾ ਹੈਗਾ? ਉਹ ਗੱਲ ਆਣ ਕੇ ਤੇ ਡਹਿ ਪੈਂਦੀ ਜ਼ਬਾਨ ਲੜਾਉਣ। ਆ ਵੰਨ ਸਵੰਨੇ ਸੂਟ ਜੋ ਬਣਾ ਬਣਾ ਲਿਆਉਣੀ, ਉੱਥੇ ਜਾਣ ਨੂੰ ਕਿੰਨੇ ਦਾ ਸੂਟ ਬਣਾ ਲਿਆਈ ਆ? ਇਹੋ ਕੋਈ ਟਿਊਬ ਬਣਾ ਲੈਂਦੀ ਆ। ਉਹ ਲੁੱਟੀ ਤੇ ਨਹੀਂ ਗਈ ਤੂੰ ਵੀ ਤੈਨੂੰ ਕੁਛ ਦਿੱਤਾ ਨਹੀਂਗਾ। ਆਖਰ ਆਈ ਬਣਾ ਲੈਂਦੀ ਆ, 2 ਗ੍ਰਾਮਾਂ ਦੀ ਬਣਾ ਲੈਂਦੀ, ਟੌਰ ਤੇ ਬਣ ਜਾਂਦਾ ਤੇਰਾ।
ਜੇ ਮੈਨੂੰ ਦਿੰਦੇ ਨਾ ਕੁਛ ਤੇ ਫਿਰ ਜੋ ਤੁਸੀਂ ਕਹਿੰਦੇ ਨਾ ਉਹੀ ਚੀਜ਼ ਬਣਾ ਕੇ ਦਿੰਦੇ। ਪੈਲੀ ਚ ਤਾਂ ਉਹ ਤੁਸੀਂ ਮੈਨੂੰ ਹਿੱਸਾ ਦੇਣ ਡਏ ਹੈਗੇ ਨਾ, ਤੁਸੀਂ ਘਰ ਚੋਂ ਮੈਨੂੰ ਕੁਛ ਦਿੱਤਾ ਵਾ। ਉਹ ਇੱਕ ਕਮਰਾ ਸੈਰ ਜੀ ਦਾ ਦੇ ਛੱਡਿਆ ਵਾ ਵੀ ਉੱਥੇ ਰਹੀ ਜਾ। ਉਹ ਮੈਨੂੰ ਪਤਾ ਮੈਂ ਕਿੱਦਾਂ ਗੁਜ਼ਾਰਾ ਕਰਨ ਡਈ ਆ ਕਮਰੇ ਵਿੱਚ।
ਤੇ ਕਿੱਦਾਂ ਕਰਨ ਡਈ ਆ? ਸੋਨੇ ਵਰਗਾ ਤੈਨੂੰ ਕਮਰਾ ਬਣਾ ਕੇ ਦਿੱਤਾ, ਅਜੇ ਵੀ ਤੇਰੇ ਗੁਜ਼ਾਰੇ ਹੀ ਹੋਣ ਡਏ ਆ। ਤੇਰੇ ਤਾਂ ਹੋਣੇ ਹੀ ਨਹੀਂਗੇ, ਜੋ ਮਰਜ਼ੀ ਹੋ ਜੇ। ਐਵੇਂ ਏਡੀ ਚੌੜੀ ਹੋਈ ਖਾ ਖਾ ਕੇ, ਉਹ ਤੂੰ ਆਪਣੀ ਕਰਿਆ ਕਰ ਕਿਰਤ ਕੋਈ ਤੇ ਆਪਣਾ ਜੋ ਮਰਜ਼ੀ ਬਣਾ।
ਹੁਣ ਖਾਣਾ ਵੀ ਸੜਦਾ ਹਨਾ, ਖਾ ਕੇ ਮੈਂ ਚੌੜੀ ਹੋਈ ਆ। ਤੇ ਤੁਸੀਂ ਨੀ ਖਾ ਕੇ ਚੌੜੇ ਹੋਏ, ਤੁਸੀਂ ਤਾਂ ਖਾਂਦੇ ਹੁਣ ਚੰਗਾ ਚੋਖਾ, ਤੁਹਾਡਾ ਸਰੀਰ ਕਿੱਥੋਂ ਫੁੱਲਣਾ?
ਚੰਗੇ ਚੋਖੇ ਦਾ ਪਤਾ ਹੀ ਆ ਲੋਕਾਂ ਨੂੰ ਵੀ ਕਿਹੜਾ ਚੰਗਾ ਖਾਂਦਾ ਤੇ ਕਿਹੜਾ ਮਾੜਾ ਖਾਂਦਾ, ਸਰੀਰ ਤੋਂ ਹੀ ਪਤਾ ਲੱਗ ਜਾਂਦਾ ਵਾ।
ਅੱਛਾ, ਲੋਕਾਂ ਨੂੰ ਕਿਹੜਾ ਭੁਲੇਖਾ ਵਾ, ਉਹਨਾਂ ਨੂੰ ਪਤਾ ਹੀ ਆ ਵੀ ਇੱਕ ਨੂੰ ਚੰਗਾ ਚਾਹੁੰਦੇ ਆ, ਦੂਜੀ ਨੂੰ ਤੇ ਘਰੋਂ ਬਾਹਰ ਕੱਢ ਕੇ ਮਾਰਿਆ। ਹੁਣ ਜੇ ਮੇਰਾ ਪਿੱਛਾ ਵੀ ਚੱਲ ਮਾਸਾ ਚੰਗਾ ਹੋਵੇ ਵੀ ਦੇਣ ਜੋਗਾ ਹੋਵੇ ਤੇ ਚੱਲ ਮੈਂ ਲੈ ਆਵਾਂ। ਹੁਣ ਉਹ ਵੀ ਵਿਚਾਰੇ ਗਰੀਬ, ਉਹਨਾਂ ਕੋਲ ਮੈਂ ਕਿੱਥੋਂ ਲੈ ਆਵਾਂ? ਹੁਣ ਮੇਰੇ ਕੋਲ ਕਵਲ ਦੀਆਂ ਰੀਸਾਂ ਤੇ ਹੋਣੀਆਂ ਨਹੀਂ, ਉਹ ਤਾਂ ਤੁਹਾਨੂੰ ਚਾਰ ਲਿਆਣ ਕੇ ਦਿੰਦੀ ਆ ਪੈਸੇ, ਤਾਂ ਤੁਸੀਂ ਉਹਨੂੰ ਹੱਥਾਂ ਤੇ ਚੁੱਕੀ ਫਿਰਦੇ ਜੇ।
ਤੂੰ ਤਾਂ ਰੋਂਦੀ ਰਹਿਣਾ ਵਾ, ਗਾਂਹ ਜਾ, ਮੇਰਾ ਸਿਰ ਨਾ ਖਾ, ਸਿਰ ਪੀੜ ਲਾਤੀ, ਮੈਂ ਤਿਆਰੀ ਕਰਨੀ ਤੇ ਹੋਰ ਹੀ ਆ ਕੇ ਤੇ ਵਿੱਚ ਰੱਪੜ ਪਾਤਾ ਵਾ।
ਆ ਬਹੁਤ ਤੁਹਾਡਾ ਮੈਂ ਸਿਰ ਖਾ ਲਿਆ। ਮੈਂ ਸਗੋਂ ਪੁੱਛਣ ਆਈ ਚਾਈ ਚਾਈ ਵੀ ਚੱਲ ਪੁੱਛਦੀ ਮੰਮੀ ਨੂੰ ਵੀ ਕੀ ਕਰਨਾ ਵਾ। ਉਹ ਸਗੋਂ ਮੈਨੂੰ ਗੱਲ ਕਹਿੰਦੇ ਜੇ ਤੂੰ ਲੈ ਕੇ ਜਾਏਂਗੀ ਤੇ ਫਿਰ ਜਾਵੀਂ। ਇਹੀ ਗੱਲ ਤੇ ਰਿਓ ਹੁਣ ਫਿਰ ਆਪਣੀ ਤੇ, ਜੋ ਮੇਰੇ ਕੋਲ ਹੋਊਗਾ ਮੈਂ ਵੇਖੀ ਜਾਊਗੀ।
ਗਾਂਹ ਦਫਾ ਹੋ, ਆਣ ਕੇ ਤੇ ਮੂਡ ਹੀ ਖਰਾਬ ਕਰਕੇ ਤੇ ਰੱਖ ਦਿੱਤਾ ਵਾ। ਕਿੱਡਾ ਮੈਂ ਚਾਈ ਮਲਾਈ ਗਈ ਹਾਂ ਵੀ ਆਪਣੀ ਤਿਆਰੀ ਕਰਦੀ ਆ, ਹੋਰ ਹੀ ਆ ਕੇ ਤੇ ਵਿੱਚ ਉਧਰ ਦਫਾ ਕੀਤੀ ਆ ਵੀ ਚੱਲ ਹੁਣ ਇਹਨੂੰ ਪਤਾ ਨਾ ਲੱਗਿਆ ਕਰੂ, ਸਿਰ ਤੇ ਹੀ ਰਹਿੰਦੀ।
ਚਲ ਆ ਵੀ ਭਾ ਨੇ ਕੱਲ ਸਾਫ਼ ਕਰਤਾ, ਵਧੀਆ ਕੀਤਾ। ਉਦਾਂ ਵਾਹਵਾ ਥੱਲੇ ਘਾਹ ਘੂਹ ਜਿਹਾ ਸੀ ਤੇ ਆ ਵੀ ਲਾਗੇ ਬੱਤੀ ਅੱਗ ਉੱਗ ਲੱਗ ਸਕਦੀ ਆ। ਸਫਾਈ ਕੀਤੀ ਚੰਗੀ ਹੁੰਦੀ ਆ। ਇਦਾਂ ਸਾਰੇ ਕਰਿਆ ਕਰਨ ਤੇ ਕੋਈ ਲੋੜ ਹੀ ਨਹੀਂ ਆ। ਇੱਥੇ ਬਹਿਨੇ ਘੜੀ ਕੁ। ਅੰਦਰ ਤੇ ਬਹਿ ਬਹਿ ਕੇ ਥੱਕ ਗਏ ਆ। ਨਾ ਸੂਰਜ ਨਿਕਲਦਾ, ਮਸਾਂ ਹੀ ਸੂਰਜ ਨਿਕਲਿਆ ਅੱਜ ਕਿਤੇ। ਇੰਨੀ ਕੁ ਧੁੱਪ ਲੱਗ ਜਾ ਕਰੇ ਨਾ, ਲਵਾ ਬੰਦਾ ਹੱਡ ਹੁੱਡ ਤੱਤੇ ਹੋ ਜਾਂਦੇ ਬੰਦੇ ਦੇ। ਉਦਾਂ ਬਹਿ ਬਹਿ ਕੇ ਅੱਕ ਹੀ ਜਾਈਦਾ। ਸਾਡੀ ਦੁਕਾਨੇ ਵੀ ਉੱਥੇ ਵੀ ਅੰਦਰ ਠੰਡ ਵਾ, ਇੱਥੇ ਵੀ ਠੰਡ ਅੰਦਰ ਹੀ। ਠੰਡੀ ਹਵਾ ਗੜੀ ਕਿੱਦਾਂ ਦੀ। ਠੰਡ ਹੀ ਬੜੀ ਹੋ ਗਈ ਆ, ਕਰਨਾ ਕਿੰਨੇ ਕੀ ਆ। ਇਹ ਕਿਹਦਾ ਫੋਨ ਆ ਗਿਆ ਹੁਣ? ਪਤਾ ਨੀ ਕਿਹਦਾ ਨੰਬਰ ਉੱਪਰ ਆ ਜਾ। ਅੱਗੇ ਚਾਰ ਪੰਜ ਵਾਰੀ ਭਾਜੀ ਨੇ ਕੀਤਾ ਸੀ। ਮੈਂ ਉਹ ਸੋਚਿਆ, ਮੈਂ ਕਿਹਾ ਚੱਲ ਸ਼ਾਇਦ ਉਹ ਸਗਾਤ ਫੋਨ ਕਰਾਉਂਦੀ ਹੋਣੀ ਵੀ ਯਾਰ ਭਰਾ ਨਾਲ ਗੱਲ ਕਰ ਲੈਣੀ ਆ। ਮੈਂ ਤੇ ਗੱਲ ਕੀਤੀ ਆ, ਪਤਾ ਨੀ ਕਿਹਦਾ ਹੀ ਹੁਣ। ਚੁੱਕ ਕੇ ਗੱਲ ਕਰ ਹੀ ਲੈਣਾ ਨਾ, ਕੋਈ ਕੰਮ ਧੰਦੇ ਵਾਲਾ ਬੰਦਾ ਨਾ ਹੋਵੇ। ਹੈਲੋ।
ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੌਣ ਬੋਲਣ ਡੇ?
ਭਾਈ, ਮੈਂ ਜਰਨੈਲ ਬੋਲਣ ਡਿਆ ਵਾਂ।
ਕੌਣ ਜਰਨੈਲ ਭਾਜੀ? ਪਛਾਣਿਆ ਨਹੀਂ ਮੈਂ।
ਤੁਹਾਡੀ ਭੈਣ ਦੇ ਪਿੰਡੋਂ, ਵੱਡੀ ਭੈਣ ਦੇ।
ਠੀਕ ਠੀਕ ਆ ਭਾਜੀ, ਠੀਕ। ਗਵਾਂਢੀ ਬੋਲਣ ਡੇ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਭਾਜੀ, ਹੋਰ ਸੁਣਾਓ, ਠੀਕ ਠਾਕ ਪਰਿਵਾਰ ਸਭ?
ਭਾਈ, ਠੀਕ ਠਾਕ ਤੇ ਇਦਾਂ ਹੀ ਆ ਬਸ, ਕੱਖ ਹੀ ਨਾ ਪੁੱਛੋ।
ਕਿਉਂ, ਕੀ ਗੱਲ ਹੋ ਗਈ? ਘਰ ਸੁੱਖ ਸਾਂਦ ਆ ਸਾਰੇ ਸਾਡੇ?
ਭਾਜੀ, ਸੁੱਖ ਸਾਂਦ ਕਿੱਥੇ ਆ? ਤੁਹਾਡੀ ਭੈਣ ਵੱਡੀ ਪੂਰੀ ਹੋ ਗਈ ਆ।
ਪੂਰੀ ਹੋ ਗਈ ਆ? ਕਿੱਦਣ ਦੀ?
ਉਹਨੂੰ ਤੇ ਭਾਜੀ ਕੱਲ ਦੀ ਹੋ ਗਈ ਪੂਰੀ, ਅੱਜ ਰਾਤ ਹੋਈ ਸੀ ਪੂਰੀ ਤੇ ਅੱਜ ਸੰਸਕਾਰ ਵਾ।
ਅੱਛਾ।
ਹਾਂਜੀ।
ਮਾੜੀ ਗੱਲ ਹੋਈ ਫਿਰ।
ਤੇ ਤੁਸੀਂ ਆਏ ਨਹੀਂ?
ਆਉਣਾ ਕਿ, ਇਦਾਂ ਹੀ ਵੇ ਸਵੇਰ ਦਾ ਤੇ ਜਾਣ ਜਾਣ ਕਰਨ ਡਏ ਆ, ਤੁਰਨ ਲੱਗੇ ਬਸ ਆਪਾਂ ਵੀ, ਕੋਈ ਗੱਲ ਨਹੀਂ, ਆ ਜੰਨੇ ਆ, ਕੋਈ ਨਹੀਂ।
ਮੇਰਾ ਤੇ ਫਰਜ਼ ਹੀ ਤੁਹਾਨੂੰ ਦੱਸਣ ਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੜਾ ਕਹਿਣ ਡੇ ਆ ਵੀ ਆਏ ਨਹੀਂ, ਆਏ ਨਹੀਂ।
ਉਹ ਇਦਾਂ ਹੀ ਠੰਡ ਸਿਆਲੀ ਦਿਨ ਵਾ, ਤੁਰਦਿਆਂ ਵੀ ਨਾ ਕਿੰਨਾ ਟਾਈਮ ਲੱਗ ਜਾਂਦਾ ਵਾ। ਕੰਮ ਕੁੰਮ ਡੇ ਸਵੇਰ ਦਾ ਕਰਨ, ਬਸ ਤੁਰਨ ਹੀ ਲੱਗੇ ਆ ਬਸ। ਇੱਕ ਦੋ ਬੁੜੀਆਂ ਆਉਣ ਵਾਲੀਆਂ ਸੀ, ਮੈਂ ਨਾਲ ਲੈ ਕੇ ਆਉਨੇ ਆ। ਕੋਈ ਨਹੀਂ, ਆ ਜਾਣੇ ਵੀਰ ਜੀ, ਹੈਂ, ਆ ਜਾਣੇ, ਕੋਈ ਨਹੀਂ।
ਠੀਕ ਆ ਭਾਈ, ਮੈਂ ਤੇ ਦੱਸਣ ਲਈ ਫੋਨ ਕੀਤਾ ਸੀ।
ਕੋਈ ਨਹੀਂ, ਕੋਈ ਨਹੀਂ, ਮਿਹਰਬਾਨੀ ਤੁਹਾਡੀ, ਓਕੇ।
ਓਕੇ ਭਾਈ।
ਕੁਛ ਨਹੀਂ ਹਾਲ ਮੰਮੀ ਦਾ ਵੀ ਨਾ, ਜੇ ਮੰਮੀ ਨੂੰ ਕੋਈ ਗੱਲ ਪੁੱਛ ਲਓ ਤਾਂ ਵੀ ਕਿਤੇ ਸਿੱਧੇ ਮੂੰਹ ਬੋਲਦੀ ਨਹੀਂ ਆ।
ਮੈਨੂੰ ਕੀ ਗੱਲ ਹੋਈ ਐ? ਮਾਂ ਤੇਰੀ ਉੱਚੀ ਉੱਚੀ ਬੋਲਣ ਡਈ ਸੀ, ਕੀ ਹੋਇਆ ਵਾ?
ਡੈਡੀ, ਗੱਲ ਕੀ ਹੋਣੀ ਆ, ਮੈਂ ਤਾਂ ਪੁੱਛਣ ਗਈ, ਮੈਂ ਚੱਲ ਕੁੜੀ ਕੋ ਜਾਣਾ ਵਾ ਕਿ ਕੀ ਖੜਨਾ ਵਾ, ਉਹ ਗਾੜੀ ਉਲਟੀ ਗਾੜੀ ਪਈ ਜਾਂਦੀ ਆ।
ਕੀ ਕਹਿੰਦੀ ਆ?
ਉਹ ਤੇ ਗਾੜੀ ਕਹਿੰਦੀ ਵੀ ਜੇ ਤੂੰ ਕੁਛ ਬਣਾਏਂਗੀ ਤੇ ਫੇਰ ਤੂੰ ਜਾਵੀਂ, ਤੇ ਜੇ ਨਹੀਂ ਬਣਾਉਣਾ ਤੇ ਫੇਰ ਨਾ ਜਾਈਂ। ਮੇਰਾ ਤੇ ਇਹੀ ਇਰਾਦਾ ਵੀ ਮੈਂ ਜਾਵਾਂ ਹੀ ਨਾ, ਉੱਥੇ ਜਾ ਕੇ ਬੇਇੱਜ਼ਤੀ ਕਰਾਉਣੀ ਮੈਂ ਉੱਥੇ ਜਾ ਕੇ।
ਤੇ ਜਦੋਂ ਤੇਰੇ ਕੋਲ ਹੀ ਕੁਛ ਨਹੀਂ ਤੇ ਤੂੰ ਖੜਨਾ ਵੀ ਕੀ ਆ?
ਡੈਡੀ, ਮੇਰਾ ਤਾਂ ਇਰਾਦਾ ਇਹੀ ਵੀ ਚੱਲ 500 ਵਾਲਾ ਹਾਰ ਬਣਾ ਲੈਨੀ ਆ, ਵੀ ਚੱਲ ਉਹ ਪਾਉਣੀ। ਹੁਣ ਮੈਂ ਆਪਣਾ ਘਰ ਵੀ ਵੇਖਣਾ ਵਾ ਨਾ, ਮੈਂ ਕਿੱਥੋਂ ਕੜੇ ਸਾਪਾ ਪਾਵਾਂ?
ਕੁਛ ਨਹੀਂ, ਇਹਦਾ ਵੀ ਹਾਲ, ਰੌਲਾ ਪਾਉਣ ਲੱਗੀ ਵਹਿੰਦੀ ਕੱਖ ਨਹੀਂ। ਅਗਲੇ ਦਾ ਘਰ ਹੀ ਵੇਖੇ ਵੀ ਤੇ ਕੁੜੀਆਂ ਦੀ ਤੇ ਪੜ੍ਹਾਈ ਉਹਦੇ ਕੋਲ ਹੋਣ ਨਹੀਂ ਰਹੀ ਵਿਚਾਰੀਆਂ ਦੀ, ਤੇ ਇਹ ਡਈ ਆ ਵੱਡੇ ਵੱਡੇ ਜੱਫੇ ਮਾਰਨ, ਉਹਦੀਆਂ ਰੀਸਾਂ ਆਂਦੀ ਵੀ ਕਰੇ, ਉਹ ਕਿੱਥੋਂ ਹੋ ਜਾਣਗੀਆਂ?
ਡੈਡੀ, ਉਹਦੀਆਂ ਰੀਸਾਂ ਤਾਂ ਨਹੀਂ ਮੇਰੇ ਕੋਲ ਹੁੰਦੀਆਂ, ਉਹ ਮੇਰੇ ਵੱਲੋਂ ਭਾਵੇਂ ਚੈਨੀਆਂ ਪਾਵੇ, ਮੇਰੇ ਵੱਲੋਂ ਭਾਵੇਂ ਕੜੇ ਪਾਵੇ, ਜੋ ਮਰਜ਼ੀ ਪਾਵੇ। ਮੈਂ ਤਾਂ ਹੁਣ ਆਪਣਾ ਘਰ ਵੇਖਣਾ। ਹੁਣ ਤੁਹਾਡੇ ਸਾਹਮਣੇ ਮੈਂ ਫੀਸਾਂ ਕਿੰਨੀਆਂ ਤੰਗ ਹੋ ਕੇ ਤੇ ਫੇਰ ਤਾਰੀਆਂ ਫੀਸਾਂ ਫੜ ਫੁੜ ਕੇ। ਇਹਨੂੰ ਮੰਮੀ ਨੂੰ ਇੰਨਾ ਵੀ ਨਹੀਂ ਦਿਖਦਾ ਹੈਗਾ। ਤੇ ਜੇ ਮੈਂ ਉੱਥੇ ਚਲ ਗਈ ਹਾਰ ਲੈ ਕੇ ਵੀ, ਤੇ ਇਹਨੇ ਤਾਂ ਉੱਥੇ ਮੇਰੀ ਬੇਇੱਜ਼ਤੀ ਕਰੀ, ਉੱਥੇ ਬੈਠੇ ਖਲੋਤੇ ਨੇ ਵੇਖਣਾ, ਮੈਂ ਆਪਣੀ ਕੁੱਤੇ ਖਾਣੀ ਕਰਾ ਕੇ ਤੇ ਘਰ ਨੂੰ ਆਉਂਗੀ।
ਉਹ ਤੇ ਇਹ ਨਾ ਮਾਂ ਤੁਹਾਡੀ ਦਿਮਾਗ ਦੀ ਬਹੁਤ ਮੋਟੀ ਆ, ਜੇ ਇੰਨੀ ਇੱਜ਼ਤ ਬਣਾਉਣੀ ਹੋਏ ਤੇ ਬਣਾ ਨਹੀਂ ਸਕਦੀ। ਇਹਨੂੰ ਇੱਕ ਬੰਨੇ ਦੇਖਦਾ ਵੀ ਆ ਵੀ ਅਸੀਂ ਦਿੱਤਾ ਉਹਨੂੰ ਕੱਖ ਨਹੀਂ, ਦੂਜੇ ਬੰਨੇ ਆਂਦੀ ਆ ਵੀ ਉਹ ਵੱਧ ਚੜ੍ਹ ਕੇ ਚੱਲ, ਕਿੱਦਾਂ ਚਲੀ ਜਾਏਂਗੀ? ਮੈਂ ਤੈਨੂੰ ਇੱਕੋ ਰਾਏ ਦਿੰਦਾ ਵਾਂ, ਮੈਂ ਨਹੀਂ ਤੇਰੇ ਤੇ ਕੋਈ ਪ੍ਰੈਸ਼ਰ ਪਾਉਣਾ। ਜੇ ਤੇ ਤੇਰੇ 'ਚ ਫੁਰਸਤ ਹੈਗੀ ਆ ਜਾਣ ਦੀ ਤੇ ਵੇਖ ਲਾ, ਤੇ ਜੇ 500 ਦਾ ਹਾਰ, ਮੈਂ ਕਹਿੰਦਾ 500 ਦਾ ਵੀ ਰਹਿਣ ਦੇ, ਰੁਪਈਆ 100 ਦੇ ਕੇ ਤੇ ਆਪਣੇ ਘਰ ਨੂੰ ਮੋੜ ਆਵੀਂ। ਇਹਦਾ ਤੇ ਦਿਮਾਗ ਫਿਰਿਆ ਵਾ, ਇਹਨੂੰ ਕੀ ਕਰੀਏ ਹੁਣ ਅਸੀਂ?
ਡੈਡੀ, ਤੁਸੀਂ ਜੇ ਗੱਲ ਕਰਨ ਡੇ, ਉਹ ਸਾਪਾਂ ਦੇ ਹੁੰਦੇ, 100 ਰੁਪਈਆ ਦੇਣ ਦਊ ਕਿ ਮੈਨੂੰ ਉੱਥੇ? ਇਹਨੇ ਤੇ ਮੇਰੀ ਉੱਥੋਂ ਗੁੱਤ ਫੜ ਕੇ ਮੈਨੂੰ ਬਾਹਰ ਕੱਢ ਦੇਣਾ ਵਾ ਸਾਰਿਆਂ ਸਾਹਮਣੇ ਰਿਸ਼ਤੇਦਾਰਾਂ ਦੇ, ਤੇ ਮੈਂ ਉੱਥੇ ਕਿੱਥੇ ਨੱਕ ਦਊਂਗੀ ਫਿਰ, ਮੈਨੂੰ ਦੱਸੋ ਨਾ ਤੁਸੀਂ।
ਚੱਲ ਮੈਂ ਫਿਰ ਤੈਨੂੰ ਇਹੋ ਆਹਨਾ ਵੀ ਇਹ ਤੂੰ ਗੱਲੋਂ ਤੂੰ ਜਾ ਹੀ ਨਾ, ਚੰਗੀ ਗੱਲ ਵਾ।
ਜੇ ਮੈਂ ਗੱਲ ਕਰਦੀ ਵੀ ਮੈਨੂੰ ਘਰੋਂ ਹੀ ਪੈਲੀ ਚੋਂ ਹਿੱਸਾ ਹੁੱਸਾ ਦੇ ਦਿਓ, ਚੱਲ ਮੈਂ ਮਾੜਾ ਚੰਗਾ ਚੱਲ ਜੂੰਗੀ, ਤਾਂ ਵੀ ਕਿਸੇ ਗੱਲ ਤੇ ਨਹੀਂ ਆਉਂਦੇ ਹੈਗੇ। ਹਲੇ ਦੇਣਾ ਹੀ ਤੈਨੂੰ ਕੱਖ ਨਹੀਂ ਹੈਗਾ ਘਰੋਂ। ਫਿਰ ਮੈਨੂੰ ਦੱਸੋ ਨਾ ਮੈਂ ਕੀ ਕਰਾਂ ਹੁਣ? ਮੈਂ ਕਰਜ਼ਾ ਥੋੜਾ ਚੁੱਕ ਲੈਣਾ ਪਿੱਛੇ ਦੇ ਲੱਗ ਕੇ।
ਇਹਨੂੰ ਹੁਣ ਬਗਾਨੇ ਬੋਬੇ ਦੇਖਦੇ ਆ ਨਾ, ਉਹ ਹੁਣ ਸਾਰੇ ਥਾਵਾਂ ਤੋਂ ਤੇ ਆ ਹੀ ਨਹੀਂ ਜਾਣੇ।
ਡੈਡੀ, ਇਹ ਤਾਂ ਹੁਣ ਮੰਮੀ ਪਤਾ ਕੀ ਚਾਹੁੰਦੀ ਆ, ਜਾ ਕੇ ਤੇ ਪਿੱਛੋਂ ਲਈ ਆਵੇ। ਮੈਂ ਦੱਸੋ ਵੀ ਕਿੱਦਾਂ ਮੰਗ ਲਾਂ ਹੁਣ? ਬੜੀ ਗਰੀਬ ਮਾਤੜ ਮੇਰੇ ਪੇਕੇ ਆ, ਮੈਂ ਕਿੱਦਾਂ ਉਹਨਾਂ ਨੂੰ ਜਾ ਕੇ ਤੰਗੀ ਦਵਾਂ? ਅਗਰ ਤੰਗੀ ਦਿੰਦੀ ਮੈਂ ਚੰਗੀ ਲੱਗਦੀ? ਮੈਨੂੰ ਨਹੀਂ ਆਪਣੇ ਭਰਾ ਦਾ ਘਰ ਦਿਖਦਾ?
ਪੁੱਤ, ਮੈਂ ਤੈਨੂੰ ਇੱਕੋ ਰਾਏ ਦਿੰਨਾ ਭਈ ਏਦਾਂ ਕਰ, ਤੂੰ ਵੀ ਨਾ ਜਾ, ਇਹਨੂੰ ਕੱਲੀ ਨੂੰ ਵੱਡੀ ਹੋ ਲੈਣ ਦੇ। ਉੱਥੇ ਵਾਹਵਾ ਇਹਦਾ ਨੱਕ ਬਣੂਗਾ। ਇੱਕ ਭੈਣ ਕੋਲ ਜਾ ਕੇ ਬੈਠੀ, ਜਦੋਂ ਤੂੰ ਵੀ ਨਾ ਗਈ, ਵਾਹਵਾ ਇਹਦੇ ਗਲ ਤੇ ਟੱਲ ਵੱਜੂਗਾ, ਫੇਰ ਉੱਥੋਂ ਮੂੰਹ ਵਿੰਗਾ ਜਿਹਾ ਕਰਕੇ ਤੇ ਆਊਗੀ।
ਉਹ ਤਾਂ ਗੱਲ ਤੁਹਾਡੀ ਸਹੀ ਹੈ। ਹੁਣ ਨਾ ਉਹ ਗਈ ਨਾ ਮੈਂ ਗਈ, ਤੇ ਲੋਕਾਂ ਨੇ ਗੱਲਾਂ ਨਹੀਂ ਕਰਨੀਆਂ ਵੀ ਭਰਜਾਈ ਕੋਈ ਵੀ ਨਹੀਂ, ਇਕੱਲੀ ਮਾਂ ਭੁੜਕਦੀ ਆਈ? ਪਰ ਮੰਮੀ ਨੂੰ ਤੇ ਇੰਨੀ ਸਮਝ ਹੀ ਨਹੀਂ ਵੀ ਚੱਲ ਮੈਂ ਬਣਾ ਹੀ ਲਿਆ ਵਾ, ਵੀ ਚੱਲ ਇਹ ਵੀ ਚੱਲ ਜੂਗੀ। ਉੱਥੇ ਲੋਕਾਂ ਨੂੰ ਥੋੜਾ ਪਤਾ ਵੀ ਇੱਕ ਨੇ ਲਿਆਂਦਾ ਕਿ ਜਾਂ ਇਕੱਠਾ ਲਿਆਂਦਾ ਇਹਨਾਂ ਨੇ।
ਉਹ ਤੇ ਇਹਦੇ ਦਿਮਾਗ ਦੀ ਗੱਲ ਵਾ ਨਾ, ਜੇ ਇਹਦੇ ਦਿਮਾਗ 'ਚ ਹੋਵੇ ਤੇ ਕੀ ਕਹਿੰਦੇ ਹੁੰਦੇ ਆ, ਜੇ ਘਰ ਵੱਖੋ ਵੱਖ ਹੀ ਹੋਈਏ ਤੇ ਚਲੇ ਇਕੱਠੇ ਜਾਈਏ ਤੇ ਕੋਈ ਫਰਕ ਨਹੀਂ ਪੈਂਦਾ।
ਉਹ ਤਾਂ ਹੁਣ ਇਹਨਾਂ ਦੇ ਸਮਝਣ ਦੀ ਗੱਲ ਵਾ ਨਾ, ਉਹ ਥੋੜਾ ਕਿ ਇਹਨੂੰ ਪਤਾ ਵੀ ਅੱਡ ਬਾੜੇ। ਚਲੋ ਮੈਂ ਵੀ ਜਾ ਕੇ ਵੇਖਾਂ ਕਰਦਾ, ਮੈਂ ਤੇ ਮੱਥਾ ਮਾੜੇ ਬੇਇੱਜ਼ਤੀ ਕਰ ਦਿੱਤੀ ਉਹਨੇ ਗਾੜੀਓ। ਕਹਿੰਦੀ ਜੇ ਬਣੂਗਾ ਤਾਂ ਚੱਲ ਜੀ, ਜੇ ਨਾ ਬਣੂਗਾ ਤਾਂ ਨਾ ਜਾਈ।
ਏਡੀ ਜਨਾਨੀ ਮਾੜੀ ਆ ਵੀ ਇਹਨੇ ਤੇ ਹੱਦ ਹੀ ਕਰਤੀ ਆ, ਕਿਤੇ ਕੋਈ ਗੱਲ ਕਰਨ ਵਾਲੀ ਛੱਡੀ ਕੋਈ ਨੀ ਗੀ। ਇੱਕ ਵੇਲੇ ਵੀ ਨਹੀਂ ਇਹ ਹਟਦੀ ਵੀ ਉਹਦੇ ਦੁਆਲੇ ਤਾਂ ਹੱਥ ਧੋ ਕੇ ਪਈ ਆ ਵਿਚਾਰੀ ਗਰੀਬੜੀ ਦੇ। ਪਤਾ ਨਹੀਂ ਉਹਦੇ ਕੋ ਕੀ ਲੈਣਾ ਇਹਨੇ, ਕੀ ਉਹਦੇ ਢਿੱਡ ਚੋਂ ਕੱਢਣਾ ਵਾ ਵੀ ਜਿਹੜਾ ਐਡਾ 24 ਘੰਟੇ ਉਹਦੇ ਮਗਰ ਪਈ ਰਹਿੰਦੀ ਆ।
ਪਹਿਲੋਂ ਆ ਭਾਈ ਆ ਫੋਨ ਆਉਂਦਾ ਰਿਹਾ ਚਾਰ ਪੰਜ ਵਾਰੀ ਤੇ ਮੈਂ ਚੁੱਕਿਆ ਨਹੀਂ। ਹੁਣ ਗੁਆਂਢੀ ਮੁੰਡੇ ਨੂੰ ਫੋਨ ਕਰਨ ਡਿਆ ਵੀ ਤੇਰੇ ਨਾਲ ਵਾਹ ਬਹਿਣ ਖਲੋਣ ਗਾਮੇ ਦਾ, ਉਹਦਾ ਫੋਨ ਚੁੱਕ ਲੈਣਾ ਵਾ। ਜੇ ਇੰਨਾ ਤੈਨੂੰ ਫਿਕਰ ਸੀ ਤੇ ਪਹਿਲਾਂ ਹਿਸਾਬ ਨਾਲ ਚੱਲਦੇ ਹਾਂ। ਇਹਨੂੰ ਸਮਝਾਉਂਦਾ ਸਾਡੀ ਭੈਣ ਨੂੰ ਵੀ ਇਹ ਕਰਤੂਤਾ ਨਾ ਕਰ ਭਰਾ ਨਾਲ, ਮਿਲਣਾ ਵਾ ਸਾਰੀ ਉਮਰ। ਹੁਣ 100 ਸਰੀਕੇ 'ਚ ਬੇਇੱਜ਼ਤੀ ਹੋਣੀ ਆ ਵੀ ਭਰਾ ਨਹੀਂ ਆਇਆ, ਅੱਗੋਂ ਪੁੱਛਾਂ ਤੇ ਭਰਾ ਜਾਨ ਵਾਰਦਾ ਸੀ ਭੈਣਾਂ ਤੇ, ਤੇ ਮਰੀ ਤੇ ਨਹੀਂ ਲਾਇਆ ਹੁਣ।
ਹਾਏ ਹਾਏ, ਹੋਇਆ ਕੀ ਆ? ਐਵੇਂ ਹੀ ਬੋਲੀ ਜਾਂਦੇ, ਨਾ ਮੈਨੂੰ ਕਿਸੇ ਗੱਲ ਦਾ ਪਤਾ ਨਾ ਥੋ। ਕੀ ਹੋ ਗਿਆ, ਕਿਉਂ ਬੜਬੜਾਈ ਜਾਂਦੇ ਈ ਓ?
ਬੜਬੜਾਉਣਾ ਕੀ ਆ, ਪਹਿਲੋਂ ਭਾਜੀ ਦਾ ਫੋਨ ਆਉਣ ਡਿਆ ਸੀ, ਵੱਡੇ ਭਾਈਏ ਦਾ, ਚਾਰ ਪੰਜ ਵਾਰੀ ਫੋਨ ਕੀਤਾ, ਮੈਂ ਚੁੱਕਿਆ ਨਹੀਂ, ਮੈਂ ਹਾਰ ਕੇ ਇੱਥੇ ਆ ਕੇ ਬਹਿ ਗਿਆ।
ਹਾਂ।
ਹੁਣ ਜਰਨੈਲ ਮੁੰਡਾ ਗੁਆਂਢੀ ਨਾ ਹੁੰਦਾ ਜਿਹੜਾ, ਉਹ ਬੜਾ ਪਿਆਰ ਕਰਦਾ ਮੇਰੇ ਨਾਲ ਵਿਚਾਰਾ, ਬੜਾ ਚੰਗਾ ਵਾ।
ਆਹੋ।
ਉਹ ਕੋ ਫੋਨ ਕਰਾਇਆ ਵੀ ਗਾਮੇ ਨੂੰ ਫੋਨ ਕਰੇ ਵੀ ਭੈਣ ਹੋ ਗਈ ਰਾਤ ਦੀ ਪੂਰੀ ਤੇ ਆਵੇ। ਮੈਂ ਤੇ ਕਹਿ ਤਾ ਉਹਨੂੰ, ਮੈਂ
ਹਾਂ, ਹਾਏ, ਭੈਣ ਪੂਰੀ ਹੋ ਗਈ ਆ? ਫਿਰ ਤੇ ਸਾਨੂੰ ਜਾਣਾ ਚਾਹੀਦਾ ਵਾ।
ਪਹਿਲਾਂ ਸੁਣ ਤਾਂ ਲੈ ਪੂਰੀ। ਮੈਂ ਇਹਨੂੰ ਪਹਿਲਾਂ ਕੀ ਆਖਿਆ, ਮੈਂ ਕੋਈ ਗੱਲ ਨਹੀਂ, ਮੈਂ ਇਹਨੂੰ ਗੁਆਂਢੀ ਵਿਚਾਰੇ ਨੂੰ ਕੀ ਆਖਣਾ ਵਾ, ਇਹਨੂੰ ਨਾ ਪਤਾ ਲੱਗੇ, ਫਿਰ ਵੀ ਸ਼ਰਮ ਆਉਂਦੀ ਸਾਨੂੰ, ਇਹਦੀ ਬੇਇੱਜ਼ਤੀ ਨਾ ਹੋਵੇ ਇਸ ਭਾਈਏ ਦੀ। ਮੈਂ ਕਿਹਾ ਆਉਣਾ ਹੀ, ਕੋਈ ਗੱਲ ਨਹੀਂ, ਬੁੜੀਆਂ ਚਾਰ ਪੰਜ ਆਉਣ ਵਾਲੀਆਂ, ਉਹ ਨਾਲ ਲੈ ਕੇ ਤੇ ਮੈਂ ਆਉਣਾ ਵਾ।
ਜਾਣਾ ਵਾ ਫਿਰ ਤੁਸੀਂ, ਤਾਂ ਹੀ ਹਾਂ ਕੀਤੀ ਹੋਊਗੀ।
ਮੈਂ ਉਹਨੂੰ ਕੀ ਕਹਿੰਦਾ ਸ਼ਰੀਕੇਬਾਜੀ ਵੀ ਨਾ ਹੀ ਆਪਾਂ, ਮੈਂ ਨਹੀਂ ਜਾਣਾ ਜੂਣਾ ਤੇ ਨਾ ਮੈਨੂੰ ਆਖੀ।
ਤੇ ਜੇ ਜਾਣਾ ਨਹੀਂ ਤੇ ਫਿਰ ਝੂਠਾ ਲਾਰਾ ਵੀ ਕਿਉਂ ਲਾਇਆ? ਅਗਲੇ ਪਹਿਰ ਰਾਤ ਤੱਕ ਉਡੀਕਦੇ ਰਹਿਣਗੇ ਤੇ ਫਿਰ ਕੀ ਫਾਇਦਾ ਵਾ? ਤੁਸੀਂ ਸਿੱਧਾ ਨੂੰ ਜਵਾਬ ਦੇ ਦਿੰਦੇ ਵੀ ਭਾਜੀ ਅਸੀਂ ਨਹੀਂ ਮਿਲਣ ਵਰਤਣ ਵਾਲੇ ਕੰਮ ਕੀਤੇ ਤੇ ਅਸੀਂ ਨਹੀਂ ਜਾਣਾ।
ਤੇ ਰੱਖਣ ਉਹਨੂੰ ਮਸ਼ੀਨ ਚ ਪਾ ਕੇ ਸਗਾਂ ਰੱਖਣ, ਮੈਂ ਨਾ ਸਵਾ ਮਹੀਨੇ ਰੱਖਣ ਸਗਾਰ ਨੂੰ ਤੇ ਬਾਅਦ ਚ ਫੂਕ ਦੇਣ, ਮੈਂ ਨਹੀਂ ਜਾਂਦਾ।
ਹਾਏ ਓ ਰੱਬਾ, ਤੁਹਾਨੂੰ ਕੌਣ ਸਮਝਾਵੇ? ਮੈਂ ਤੇ ਇਹੋ ਆਨੀ ਆ ਵੀ ਉਹ ਵੇਲੇ ਘੜੀ ਜਾਵਾਂਗੇ ਤੇ ਮਿੰਟੋ ਮਿੰਟੀ ਜੋ ਵੀ ਲੀੜਾ ਕੱਪੜਾ ਖੜਨਾ ਵਾ ਨਾ ਆਪਣਾ ਖੜ ਕੇ ਦੇ ਕੇ ਤੇ ਬਾਹਰੋਂ ਬਾਹਰ ਹੀ ਘਰ ਆ ਜਾਂਗੇ। ਅੱਜ ਦੀ ਦਿਹਾੜੀ ਚੱਲ ਜੀਏ, ਸਰੀਕੇ 'ਚ ਉਹਦਾ ਵੀ ਨੱਕ ਬਣ ਜੂਗਾ ਤੇ ਸਾਡਾ ਵੀ ਬਣ ਜੂਗਾ ਵੀ ਚੱਲ ਇਹਦੇ ਮਗਰ ਆਏ, ਸ਼ਰਮੋ ਸ਼ਰਮੀ ਕੱਪੜੇ ਤੇ ਲੈ ਕੇ ਆਏ ਹੀ ਆ ਨਾ। ਤੇ ਤੁਸੀਂ ਹੋ ਆਂਦੇ ਹੀ ਹੋ ਮੈਂ ਜਾਣਾ ਨਹੀਂ ਆ।
ਨਹੀਂ, ਮੇਰੀ ਗੱਲ ਸੁਣ, ਕੱਪੜੇ ਕਿਉਂ ਦੇਣੇ?
ਹਾਏ, ਕੱਪੜੇ ਖੱਫਣ ਨਹੀਂ ਖੜਨਾ।
ਮੈਂ ਦਵਾਂ ਉਹਨੂੰ ਖੱਪਣ ਸਵਾਦ ਨੂੰ, ਜਿਹੜਾ ਸਾਡਾ ਘੁੱਗਾ ਚੌੜ ਕਰ ਗਈ ਆ, ਅਜੇ ਵੀ ਖੱਫਣ ਭਾਲਦੀ ਇੱਥੋਂ। ਜੇ ਖੱਫਣ ਲੈਣਾ ਸੀ ਨਾ ਪੇਕਿਆਂ ਦਾ ਤੇ ਪਹਿਲੋਂ ਪੇਕਿਆਂ ਦੇ ਹਿਸਾਬ ਨਾਲ ਵਰਦੀ। ਇੱਥੋਂ ਲੱਗਦਾ ਪਤਾ ਹੁਣ ਸਿਆਣੇ ਆਂਦੇ ਨਾ, ਇਹੋ ਜਿਹੇ ਨੂੰ ਖੱਫਣ ਸੀ ਨਹੀਂ ਦਾ ਕੱਪ ਪੇਕਿਆਂ ਦਾ, ਜਿਹੜੇ ਇਹਨਾਂ ਨੇ ਕਰਤੂਤਾਂ ਕੀਤੀਆਂ ਸਾਡੇ ਨਾਲ। ਹੁਣ ਖੱਫਣ ਮੈਂ ਨਾ ਕਵਲ ਲੈ ਜੇ ਇਹਦਾ, ਬਹੁਤ ਹੇਜ ਜਾਂਦੀ ਸੀ ਨਾ ਭੈਣ ਦਾ, ਤੇ ਭੈਣ ਉਹਦੀ ਕਵਲ ਦੀ ਮੰਨਦੀ ਸੀ, ਉਹ ਲੈ ਜੇ, ਮੈਂ ਤਾਂ ਨਹੀਂ ਜਾਂਦਾ।
ਹਾਏ, ਤੁਸੀਂ ਨਾ ਸਮਝਿਓ ਕਿਤੇ, ਇੰਨੇ ਗੁੱਸੇ 'ਚ ਭਰੇ ਪੀਤੇ ਰਹਿੰਦੇ ਈ ਓ ਨਾ। ਮੇਰਾ ਤੇ ਫਰਜ਼ ਹੀ ਤੁਹਾਨੂੰ ਸਮਝਾਉਣਾ। ਬਾਕੀ ਚਲੋ ਨਹੁੰਆਂ ਨੂੰ ਮਾਸ ਤੇ ਅੱਡ ਹੁੰਦੇ ਨਹੀਂ, ਪਰ ਅੱਜ ਦੁਨੀਆ ਤੇ ਪਤਾ ਲੱਗ ਗਿਆ ਵੀ ਅੱਡ ਹੋ ਗਏ ਆ। ਭਰਾ ਭੈਣ ਜਿਹੜੇ ਆ ਨਾ, ਇੱਕ ਦੂਜੇ ਨਾਲੋਂ ਮਰਨ ਜੰਮਣ ਇਹਨਾਂ ਦਾ ਸੁੱਟ ਗਿਆ ਵਾ। ਜਿੱਥੋਂ ਤੱਕ ਤੁਹਾਡੀ ਨਿਭ ਗਈ, ਠੀਕ ਹੀਗੀ, ਨਹੀਂ ਜਾਣਾ, ਮੇਰਾ ਫਰਜ਼ ਹੀ ਸਮਝਾਉਣ ਦਾ, ਬਾਕੀ ਤੁਹਾਡੀ ਮਰਜ਼ੀ।
ਉਹ ਭਲੀਏ ਲੋਕੇ, ਤੇਰਾ ਕਸੂਰ ਕੋਈ ਨਹੀਂ ਆ। ਤੂੰ ਤੇ ਹਮੇਸ਼ਾ ਚੰਗੀ ਮੱਤ ਦਿੰਦੀ ਆ ਮੈਨੂੰ ਵੀ ਤੇ ਉਹਨਾਂ ਨੂੰ ਵੀ। ਉਹ ਨਾ ਸਮਝੀ ਸੀ, ਉਹਨਾਂ ਨੇ ਸਮਝਿਆ। ਮੈਂ ਮੰਨਦਾ ਵਾਂ ਨਹੁੰਆਂ ਨੂੰ ਮਾਸ ਅੱਡ ਨਹੀਂ ਹੁੰਦਾ, ਪਰ ਕਰਦਾ ਅੱਡ ਕੌਣ ਆ? ਇਹੋ ਜਿਹੀਆਂ ਭੈਣਾਂ ਕਰਦੀਆਂ, ਫਿਰ ਚੰਗੀਆਂ ਭੈਣਾਂ ਦੇ ਅੱਗ ਮਾਰਦੀਆਂ ਇਹੋ ਜਿਹੀਆਂ।
ਚੱਲ ਬਾਬਾ, ਨਹੀਂ ਜਾਣਾ ਤੇ ਹੁਣ ਤੇਰੀ ਮਰਜ਼ੀ। ਮੈਨੂੰ ਤੇ ਸੁਣ ਕੇ ਸੱਚੀ ਬੜਾ ਹੀ ਹੋਰ ਤਰ੍ਹਾਂ ਹੋਇਆ ਈ ਓ। ਝਟਕਾ ਜਿਹਾ ਲੱਗਾ ਵਾ। ਆਪਣੇ ਘਰ ਵਸਦੀਆਂ ਰਸਦੀਆਂ ਸੀ ਨਾ ਤੇ ਕੋਈ ਦੁੱਖ ਨਹੀਂ, ਪਰ ਹੁਣ ਬੜਾ ਉਹ ਗੱਲ ਦੁੱਖ ਹੋਇਆ ਈ ਓ ਵੀ ਆਹ ਕੀ ਰੱਬਾ ਤੂੰ ਕੀਤਾ, ਆਪਣੇ ਬੱਚੇ ਹੀ ਵਿਆਹ ਜਾਂਦੀ, ਮਾੜਾ ਹੋਇਆ।
ਤੈਨੂੰ ਵੀ ਪਤਾ ਮੈਂ ਕਿੰਨਾ ਦੁਖੀ ਆ। ਅਕਸਰ ਮੇਰੀ ਭੈਣ ਸੀ, ਮੇਰੀਆਂ ਆਂਦਰਾਂ ਸੀ। ਕਿਹੜਾ ਭਰਾ ਦਾ ਜੀ ਕਰਦਾ ਵੀ ਭੈਣ ਮਰੀ ਨਾ ਹੋਵੇ ਤੇ ਜਾਵੇ ਨਾ ਉੱਥੇ? ਇਹ ਹੋ ਸਕਦਾ ਵਾ? ਪਰ ਕੀ ਕਰੇ, ਜਦੋਂ ਕੰਮ ਹੀ ਇਦਾਂ ਦੇ ਕਰਨ ਨਾ ਤੇ ਦਿਲ ਤੇ ਪੱਥਰ ਰੱਖਣਾ ਪੈਂਦਾ ਵਾ। ਫਿਰ ਦੁਨੀਆ ਨੂੰ ਅਕਲ ਕਿੱਦਾਂ ਆਊਗੀ ਕਿ ਭਰਾ ਭਰਾ ਕੀ ਚੀਜ਼ ਹੁੰਦੇ ਆ।
ਨੀ ਭੈਣੇ, ਭਾਬੀ ਤੇਰੀ ਵੱਲੋਂ ਤੇ ਬੜਾ ਮਾੜਾ ਹੋਇਆ। ਮੈਂ ਤੇ ਸੁਣਿਆ, ਮੈਥੋਂ ਤੇ ਕਿਤੇ ਰਹਿ ਹੀ ਨਹੀਂ ਹੋਇਆ।
ਮਾੜਾ ਏਦੋਂ ਹੋਰ ਹੋਣਾ ਵਾ। ਆ ਨਿੱਕੇ ਨਿੱਕੇ ਬੱਚੇ ਛੱਡ ਕੇ ਚਲ ਗਈ, ਬੱਚਿਆਂ ਦੇ ਮੂੰਹ ਵੱਲ ਵੇਖਿਆ ਨਹੀਂ ਜਾਂਦਾ, ਭਰਾ ਦਾ ਘਰ ਉੱਜੜ ਗਿਆ ਵਾ। ਕੀ ਕਰੀਏ ਹੁਣ?
ਨੀ ਕਿਤੇ ਚੱਲ ਇੱਕ ਅੱਧਾ ਨਿਆਣਾ ਹੀ ਵਿਆਹ ਜਾਂਦੀ ਤੇ ਚੱਲ ਆਪਣੇ ਘਾਹ ਦਾਣੇ ਲਾ ਜਾਂਦੀ, ਫੇਰ ਵੀ ਗੱਲ ਹੋਰ ਹੁੰਦੀ ਆ। ਚੱਲ ਤੂੰ ਇਹ ਦੱਸ, ਉਹਦੇ ਪੇਕਿਆਂ ਤੋਂ ਆਇਆ ਕੋਈ?
ਪੇਕਿਆਂ ਤੋਂ ਉਦਣ ਨਹੀਂ ਆਏ ਜਿੱਦਣ ਆਉਣ ਦਾ ਵੇਲਾ ਸੀ। ਤਰਲੇ ਲੈਂਦੀ ਮਰ ਗਈ ਆ, ਕੋਈ ਪਤਾ ਲੈਣ ਨਹੀਂ ਆਇਆ ਤੇ ਹੁਣ ਅਗਲਿਆਂ ਨੇ ਕਿੱਥੋਂ ਆਉਣਾ ਵਾ?
ਨਹੀਂ, ਆਉਣਾ ਉਹਨਾਂ ਨੇ ਕੀ ਸੀ, ਪਰ ਅਸਲ 'ਚ ਨਾ ਇਹਨੇ ਵੀ ਕੰਮ ਨਹੀਂ ਚੰਗਾ ਕੀਤਾ। ਪੇਕਿਆਂ ਦੀ ਜ਼ਮੀਨ ਜਿਹੜੀ ਲਿਆਉਣੀ ਨਹੀਂ ਚਾਹੀਦੀ, ਉਹੋ ਹੀ ਉੱਤੇ ਲੱਗ ਗਈ ਉਹਦੇ। ਤੈਨੂੰ ਪਤਾ ਇਹ ਜ਼ਮੀਨਾਂ ਜਿਹੜੀਆਂ ਇਹ ਕਿਸੇ ਕਿਸੇ ਨੂੰ ਰਾਸ ਆਉਂਦੀਆਂ ਵਾ।
ਇਹ ਤੇ ਉਹਨਾਂ ਨੂੰ ਤਾਂ ਆਪ ਸੋਚਣਾ ਚਾਹੀਦਾ ਸੀ ਨਾ, ਉਦੋਂ ਤੇ ਸੋਚਿਆ ਕੱਖ ਨਾ। ਇੱਥੋਂ ਜੇ ਅਸੀਂ ਜ਼ਮੀਨਾਂ ਮੰਗੀਏ ਤੇ ਇਹਨਾਂ ਨੂੰ ਕਿਸ ਤਰ੍ਹਾਂ ਲੱਗੇ, ਭਰਾ ਭਰਜਾਈ ਅੱਜ ਆਉਂਦੇ ਮਗਰ, ਇਹੋ ਜਿਹੇ ਕੰਮ ਇਹਨਾਂ ਨਾ ਕੀਤੇ ਹੁੰਦੇ ਤੇ ਉਹ ਵਿਚਾਰੇ ਕਿਹੜੇ ਮੂੰਹ ਨਾਲ ਹੁਣ ਆਉਣ? ਚਾਚੇ ਤਾਏ ਕੌਣ ਮਿਲਦਾ ਈ ਬਾਅਦ ਵਿੱਚ?
ਨਾ ਜੀ ਨਾ, ਚਾਚੇ ਤਾਏ ਨਹੀਂ ਮਿਲਦੇ, ਮਾਂ ਪਿਓ ਹੀ ਹੁੰਦਾ। ਮਰਦੇ ਦਮ ਤੀਕ ਮਗਰ ਪਹੁੰਚਣਾ ਹੁੰਦਾ। ਜਿਹੜਾ ਆਖਰੀ ਆਂਦੇ ਲੀੜਾ ਉਹ ਵੀ ਮਾਂ ਪਿਓ ਪਾਉਂਦਾ ਵਾ, ਇਹਨੂੰ ਉਹ ਵੀ ਨਸੀਬ ਨਹੀਂ ਹੋਇਆ।
ਨਾ, ਜੋ ਕਰਮਾਂ ਦੀਆਂ ਲਿਖੀਆਂ ਨੇ ਫਿਰ ਹੁੰਦਾ ਤੇ ਉਹੋ ਹੀ ਆ।
ਵੇਖਾਂ ਮੰਮੀ, ਕਿੱਦਾਂ ਬੈਠਾ ਨਾ ਸ਼ਰੀਕਾ ਗੱਲਾਂ ਕਰਨ ਡਿਆ ਕਿ ਨਹੀਂ? ਜੇ ਅਸੀਂ ਕਿਤੇ ਚੰਗੇ ਕੰਮ ਕੀਤੇ ਹੁੰਦੇ ਤੇ ਕੋਈ ਚੰਗੀਆਂ ਕਹਿੰਦਾ, ਹੁਣ ਕਿੱਦਾਂ ਮੂੰਹ ਫੜ ਲੈਣਾ ਵਾ।
ਕਰਦਾ ਤੇ ਕਰਦਾ ਰਵੇ, ਸਾਡੇ ਕਿਹੜੇ ਕੰਨ ਕਾਲੇ ਹੋ ਚੱਲੇ ਆ। ਉਹੋ ਗੱਲ, ਸ਼ਰੀਕੇ ਨੂੰ ਉਦਾਂ ਹੀ ਆਦਤ ਹੁੰਦੀ ਆ ਵੀ ਗੱਲਾਂ ਕਰਨੀਆਂ ਹੀ ਕਰਨੀਆਂ ਵਾ।
ਮੰਮੀ, ਆਦਤ ਨਹੀਂ ਹੁੰਦੀ ਸ਼ਰੀਕੇ ਨੂੰ, ਜਿੱਦਾਂ ਦੇ ਇਹਨਾਂ ਨੇ ਕੰਮ ਕੀਤੇ, ਸ਼ਰੀਕੇ ਨੂੰ ਤਾਂ ਮੌਕਾ ਮਿਲ ਜਾਂਦਾ ਗੱਲਾਂ ਕਰਨ ਦਾ। ਹੁਣ ਆਖਣ ਡੀਆਂ ਅਗਲੀਆਂ ਕਿ ਪਿੱਛੇ ਕੋਈ ਆਇਆ ਹੀ ਨਹੀਂ, ਆਉਣਾ ਕੀ ਸੀ? ਜੇ ਭਰਜਾਈ ਨਾਲ ਚੰਗੀ ਰਹਿੰਦੀ ਤੇ ਫੇਰ ਹੀ ਭਰਜਾਈ ਪਿੱਛੇ ਆਉਂਦੀ ਖੱਪਣ ਲਾ ਕੇ।
ਨੀ ਚੁੱਪ ਕਰ ਮੰਨੂ, ਦਿਹਾੜੀ ਡੰਗ ਗੱਲਾਂ ਹੋਣੀਆਂ ਵਾ, ਫੇਰ ਕਿੰਨੇ ਪੁੱਛਣਾ ਵਾ? ਜਿਹੜਾ ਕੋਈ ਕਰਦਾ ਨਾ ਕਰਦਾ ਰਹਿਣ ਦੇ, ਆਪਣੇ ਮੂੰਹ ਨਾਲ ਬੋਲ ਬਾਲ ਕੇ ਤੇ ਆਪੇ ਇਹਨਾਂ ਘੜੀ ਪਲ ਚ ਗਾਂਹ ਜਾਣਾ ਵਾ। ਸਾਡੇ ਕਿਹੜੇ ਕੰਨ ਕਾਲੇ ਹੋ ਚੱਲੇ।
ਨਹੀਂ, ਲਿਖਿਆ ਲੁਖਿਆ ਕੋਈ ਨਹੀਂ ਹੁੰਦਾ, ਇਹ ਲਿਖਤਾਂ ਆਪ ਬਣਾ ਲੈਂਦੀਆਂ ਵਾ। ਕੋਈ ਪੈਸਾ ਹੀ ਮਾੜਾ ਹੁੰਦਾ ਵਾ ਜਿਹੜਾ ਬੰਦੇ ਨੂੰ ਲੈ ਬਹਿੰਦਾ ਵਾ। ਉਹਦਾ ਵੀ ਇਸ ਕਰੇ ਨਾ ਗਰੀਬ ਦਾ ਲਹੂ ਨਿਚੋੜਿਆ ਸੀ, ਉਹ ਕਿੱਥੇ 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 ਦਰ ਦਰ ਧੱਕੇ ਖਾਂਦਾ ਫਿਰਨ ਡਿਆ ਵਾ। ਨਹੀਂ ਤੇ ਉਹ ਜ਼ਮੀਨ ਉਹਦੇ ਕੋਲ ਹੁੰਦੀ ਤੇ ਆਪਣੀ ਸੌਖੀ ਰੋਟੀ ਖਾਂਦਾ। ਇਹਦੀ ਕਿਹੜੀ ਫਿਰ ਚੰਗੇ ਥਾਂ ਲੱਗ ਗਈ ਆ।
ਸਾਡੀ ਭਰਜਾਈ ਤੇ ਫੇਰ ਵੀ ਚੰਗੀ ਸੀਗੀ, ਤੇ ਉਹ ਜਿਹੜੀ ਇਹਦੀ ਨਿੱਕੀ ਭੈਣ ਆ, ਪਵਾੜੇ ਤੇ ਪਾਏ ਸਾਰੇ ਉਹਦੇ ਪਏ ਆ। ਉਹਨੇ ਮੇਰੇ ਭਰਾ ਦਾ ਵੀ ਘਰ ਉਜਾੜ ਦਿੱਤਾ ਆ। ਆਹ ਜਿਹੜੀ ਪਿੱਛੇ ਸਿਆਣੀ ਬਿਆਣੀ ਬੈਠੀ ਆ ਨਾ, ਇਹਨੇ ਵੀ ਕੋਈ ਉਹਨਾਂ ਨੂੰ ਚੱਜ ਦੀ ਮੱਤ ਨਹੀਂ ਦਿੱਤੀ। ਜੇ ਇਹੋ ਹੀ ਸਾਡੀ ਮਾਂ ਹੁੰਦੀ, ਕਿਤੇ ਸਿੱਖ ਮੱਤ ਦਿੰਦੀ ਇਹਨਾਂ ਨੂੰ ਵੀ ਇਹ ਕੰਮ ਨਹੀਂ ਕਰੀਦੇ। ਇਹ ਤੇ ਆਪ ਲਾਲਚ ਨੂੰ ਪਈ ਰਹੀ ਤੇ ਸਭ ਕੁਝ ਉਹਨਾਂ ਦਾ ਉਜਾੜ ਦਿੱਤਾ। ਕਰਨ ਤੇ ਇਹਨੇ ਕੱਖ ਨਹੀਂ ਦਿੱਤਾ ਉਹਨਾਂ ਨੂੰ, ਕਿਤੇ ਚੱਜ ਦਾ ਕੰਮ ਤੇ ਇਹਨੇ ਨਹੀਂ ਕੋਈ ਕਰਨ ਦਿੱਤਾ।
ਨਹੀਂ, ਇੱਥੇ ਕਿਹੜੀ ਕੋਈ ਕਮੀ ਸੀ? ਜ਼ਮੀਨ ਜਾਇਦਾਦ ਸਭ ਕੁਛ ਹੈਗੀ, ਮੁੰਡੇ ਬਾਹਰ ਗਏ, ਕਿਹੜੀ ਕਿਸੇ ਗੱਲ ਦੀ ਘਾਟ ਸੀ ਵੀ ਜਿਹੜੀ ਇਹਨੇ ਪਿੱਛੋਂ ਲਿਆ ਲਿਆ ਸਾਰਨ ਡਈ ਸੀਗੀ? ਇਹਨੇ ਤੇ ਜਾਣ ਕੇ ਇਹ ਕੰਮ ਕੀਤਾ।
ਘਾਟ ਘੂਟ ਨਹੀਂ ਹੁੰਦੀ ਕੋਈ ਵੀ, ਇਹ ਢਿੱਡਾਂ 'ਚ ਭੁੱਖਾਂ ਵੜ ਜਾਂਦੀਆਂ ਨੇ ਉਸ ਤਰ੍ਹਾਂ ਹੀ, ਦਿਲ ਮਾੜੇ ਹੋ ਜਾਂਦੇ ਨੇ ਮੁੜ ਕੇ, ਲਹੂ ਸਫੇਦ ਨੇ ਅੱਜ ਕੱਲ।
ਵੇਖਾਂ ਕਿੱਦਾਂ ਹੁਣ ਅੱਥਰੂ ਸੁੱਟਦੀ ਆ, ਐ ਖੇਖਣ ਕਰਨ ਡਈ ਆ ਵੀ ਅੱਧ ਡਈ ਆ ਮੈਂ ਭੈਣ ਨੂੰ ਰੋਣ। ਜੇ ਕਿਤੇ ਤੁਸੀਂ ਚੱਜ ਦੀਆਂ ਹੁੰਦੀਆਂ ਤੇ ਭਰਾ ਨੂੰ ਦਿੱਤੀ ਹੁੰਦੀ ਹਾਂ ਜ਼ਮੀਨ, ਤੇ ਅੱਜ ਭਰਾ ਨਾ ਆਉਂਦਾ ਤੁਹਾਡੇ ਕੋਲ? ਜਿਹਨੂੰ ਚਾਚੇ ਦੇ ਪੁੱਤ ਨੂੰ ਦੇ ਗਏ, ਨਾ ਤੇ ਵੜੀ ਚਾਚੀ ਤੇ ਨਾ ਵੜਿਆ ਚਾਚਾ। ਅੱਜ ਤੁਹਾਡੀਆਂ ਅੱਖਾਂ ਗਿੱਗੜੀਆਂ ਨਾ ਵੀ ਹੁਣ ਉਹਦੇ ਪਿੱਛੇ ਕੋਈ ਨਹੀਂ ਆਇਆ ਤੇ ਭਲਕੇ ਮੇਰੇ ਪਿੱਛੇ ਕਿੰਨੇ ਆਉਣਾ। ਏਦਾਂ ਹੀ ਤੁਸੀਂ ਰੋਇਆ ਕਰਨਾ ਅੱਖਾਂ 'ਚ ਘਸੁੰਨ ਦੇ ਦੇ ਕੇ। ਹੁਣ ਤੁਹਾਨੂੰ ਪੁੱਛੇ ਕੋਈ ਵੀ ਹੁਣ ਕਿਉਂ ਰੋਂਦੀਆਂ ਜੇ? ਕਿੰਨਾ ਸਮਝਾਇਆ ਸੀ ਵੀ ਆਹ ਕੰਮ ਨਾ ਕਰੋ, ਨਾ ਕਰੋ, ਪਰ ਇਹਨੇ ਕਿਸੇ ਦੀ ਨਹੀਂ ਸੁਣੀ ਗਿਣੀ ਹੈਗੀ। ਹੁਣ ਰੋਇਆ ਤੇਰਾ ਕੀ ਕਰਦਾ, ਰੋਈ ਜਾ ਹੁਣ ਬੈਠੀ।
ਨਹੀਂ ਭੈਣਾ, ਚੁੱਪ ਕਰ, ਪਿੱਛੇ ਸੁਣਨ ਡਈਆਂ ਸੀ ਗੱਲਾਂ ਸਾਡੀਆਂ।
ਸੁਣਦੀਆਂ ਤੇ ਸੁਣਦੀਆਂ ਰਹਿਣ, ਮੈਨੂੰ ਕਿਹੜਾ ਕਿਸੇ ਦਾ ਡਰ ਪਿਆ ਵਾ? ਮੈਂ ਮੂੰਹ ਤੇ ਡਈ ਆ ਕਰਨ, ਮੇਰੀਆਂ ਆਂਦਰਾਂ ਨੂੰ ਸੇਕ ਲੱਗਾ ਵਾ। ਹੁਣ ਮੈਂ ਆਪਣਾ ਘਰ ਸਾਂਭੂੰਗੀ ਕਿ ਭਰਾ ਦਾ ਸਾਂਭੂੰਗੀ? ਇੱਥੇ ਉਹ ਤੇ ਆਈ ਤੇ ਦੋ ਦਿਨ ਅੱਥਰੂ ਵਹਾ ਕੇ ਤੇ ਚੱਲ ਜਾਣਾ ਵਾ, ਪਵਾੜੇ ਤੇ ਪੈ ਗਏ ਮੇਰੇ ਭਾ ਦੇ।
ਸਹੀ ਗੱਲ ਆ, ਤੈਨੂੰ ਮੁਸੀਬਤ ਪੈ ਗਈ ਆ। ਨਾਲੇ ਆਹ ਭੈਣ ਸੀ ਜਿਹੜੀ ਇੱਥੇ ਬੈਠੀ ਸੀ ਮਗਰ।
ਇਹੋ ਹੀ ਆ ਕਿ ਚਲਾਂ ਸਭ ਕੁਛ ਕੀਤਾ ਕਰਾਇਆ ਇਹਦਾ ਹੀ ਆ ਕਿ ਇਹ ਭੈਣ ਕਾਹਦੀ ਆ, ਡੈਣ ਵਾ। ਇਹੋ ਜਿਹੀਆਂ ਤੇ ਨਾ ਹੋਣ ਤੇ ਚੰਗਾ ਆ, ਇਹੋ ਜਿਹੀ ਭੈਣ ਹੋਣ ਖਣੋ ਕਿ ਥੁੜਿਆ ਸੀ।
ਨਹੀਂ, ਐਵੇਂ ਆਂਦੇ ਆ ਵੀ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ, ਉਹ ਕੰਮ ਹੋਇਆ। ਨਹੀਂ ਤੇ ਉਦਾਂ ਤੁਹਾਡੀ ਵਹੁਟੀ ਏਦਾਂ ਦੀ ਨਹੀਂ ਸੀ। ਅਸਲ 'ਚ ਭੈਣ ਦੇ ਪਿੱਛੇ ਲੱਗ ਕੇ ਇਹਨੇ ਇਹ ਕੁਝ ਕੀਤਾ ਵਾ।
ਸਭ ਕੁਛ ਕਰਨ ਕਰਵਾਉਣ ਵਾਲੀ ਇਹੋ ਹੀ ਆ ਕਿ ਇਧਰੋਂ ਆਈ ਭੈਣ ਨੂੰ ਫੋਨ ਕਰਤਾ, ਆ ਜਾ ਚੜੇ ਘੋੜੇ ਸਵਾਰ, ਇਧਰੋਂ ਆਈ ਫੋਨ ਕਰਤਾ, ਚੜੇ ਘੋੜੇ ਸਵਾਰ। ਹੁਣ ਮੇਰੇ ਭਰਾ ਦਾ ਕਿੰਨੇ ਬਣਨਾ ਵਾ? ਹੁਣ ਨਹੀਂ ਬਣਨਾ ਕਿਸੇ ਨੇ ਵੀ।
ਨਹੀਂ ਚੱਲ ਹੌਸਲਾ ਕਰ, ਹੁਣ ਕੀ ਕਰ ਲੈਣਾ ਵਾ।
ਹੌਸਲਾ ਨਹੀਂ ਨਾ ਹੁੰਦਾ, ਹੌਸਲਾ ਕਿਸ ਤਰ੍ਹਾਂ ਕਰ ਲਈਏ ਏਡੀ ਛੇਤੀ? ਹੌਸਲਾ ਤੇ ਹੌਲੀ ਹੌਲੀ ਆ ਨਾ ਕਿਤੇ।
ਹਾਏ ਰੱਬਾ, ਏਡੀ ਵੱਡੀ ਗਲਤੀ ਕਰ ਲਈ ਅਸੀਂ। ਅਸੀਂ ਜ਼ਮੀਨ ਦਾ ਲਾਲਚ ਕਰ ਲਿਆ, ਆਪਣੇ ਭਰਾ ਵੱਲ ਨਹੀਂ ਵੇਖਿਆ। ਕਿੰਨਾ ਚੰਗਾ ਮੇਰਾ ਭਰਾ ਸੀ। ਅਸੀਂ ਕਿਹਾ ਖਰੇ ਸਾਰੀ ਉਮਰ ਪੈਸੇ ਨਾਲ ਹੀ ਵਰਤਣਾ, ਜ਼ਮੀਨਾਂ ਨੂੰ ਹੀ ਵਰਤਣਾ ਵਾ। ਕਿੱਦਾਂ ਉਹਨੂੰ ਮਰੀ ਨੂੰ ਲਾਹਨਤਾਂ ਪੈਣ ਡਈਆਂ ਤੇ ਮੈਨੂੰ ਜੀਂਦੇ ਜੀ ਪੈਣ ਡਈਆਂ। ਜਦੋਂ ਮੰਨੂ ਨੇ ਮੇਰੇ ਵੱਲ ਵੇਖਿਆ ਤੇ ਮੈਂ ਤੇ ਓਦਾਂ ਹੀ ਮਰ ਗਈ।
ਉਹਦੀ ਤੇ ਕੋਈ ਦਰਾਣੀ ਜਠਾਣੀ ਨਹੀਂ ਜਿੰਨੇ ਮਿਹਣੇ ਮਾਰਨੇ ਆ, ਤੇ ਮੈਨੂੰ ਤੇ ਮੰਨੂ ਨੇ ਮਿਹਣੇ ਮਾਰ ਮਾਰ ਕੇ ਮਾਰ ਦੇਣਾ। ਮਨਾ, ਇੰਨੀ ਚੰਗੀ ਸਾਡੀ ਭਰਜਾਈ, ਮਾਵਾਂ ਤੋਂ ਵੱਧ ਪਿਆਰ ਕਰਦੀ, ਜਿਹਦਾ ਅਸੀਂ ਗੁਣ ਨਹੀਂ ਪਾਇਆ। ਰੱਬਾ, ਹੁਣ ਤੂੰ ਹੀ ਆ ਸਾਨੂੰ ਮਾਫ ਕਰਨ ਵਾਲਾ। ਓਦਾਂ ਮੈਂ ਆਪਣੀ ਗਲਤੀ ਦਾ ਪਛਤਾਵਾ ਕਰੂੰਗੀ ਤੇ ਸਹੀ, ਮੰਨੂ ਨੂੰ ਵੀ ਮੈਂ ਆਪਣੀ ਭੈਣ ਬਣਾ ਕੇ ਹੀ ਰੱਖੂੰਗੀ, ਉਹਦੇ ਕੋਲ ਵੀ ਜਾ ਕੇ ਮਾਫੀ ਮੰਗੂੰਗੀ।
ਹਾਏ ਹਾਏ, ਮਰ ਗਈ ਤੇ ਮਿੱਟੀ ਹੋ ਗਈ ਆ। ਜੇ ਇੱਥੋਂ ਪੈਸਾ ਲੈ ਗਈ ਤੇ ਵਰਤਣਾ ਤੇ ਮਿਲਿਆ ਹੀ ਨਹੀਂ ਆ। ਦੱਸ ਕੀ ਖੱਟਿਆ ਜੱਗ ਤੇ ਆਣ ਕੇ, ਬਦਨਾਮੀ ਓ ਵਾਧੇ ਦੀ, ਤੇ ਨਾਲੇ ਭਰਾ ਤੋਂ ਦੂਰ ਹੋ ਗਈ। ਐਵੇਂ ਆਂਦੇ ਆ ਉਹ ਗੱਲ, ਨੌ ਭਰਾਵਾਂ ਦਾ ਤੇ ਭੈਣਾਂ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਵਾ, ਪਰ ਨਾ, ਅੱਜ ਹੁਣ ਨਾ ਇਹ ਵੀ ਰਿਸ਼ਤਾ ਟੁੱਟ ਗਿਆ, ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ। ਪਰ ਇਹ ਗੱਲ ਹੈਗੀ ਆ, ਇਹਨੂੰ ਨਹੀਂ ਇਹ ਸੇਕ ਲੱਗਣਾ ਚਾਹੀਦਾ। ਇਹ ਸੇਕ ਪਹਿਲਾਂ ਨਾ ਕਵਲ ਨੂੰ ਲੱਗਣਾ ਚਾਹੀਦਾ, ਫੇਰ ਪਤਾ ਹੁੰਦਾ ਵੀ ਜੀਂਦੇ ਜੀ ਭੈਣ ਭਰਾ ਦੀ ਦੀਦ ਨਾ ਕੀ ਹੁੰਦੀ ਆ। ਬੜੇ ਮੈਂ ਤਰਲੇ ਲਏ ਸੀ ਇਸ ਬੰਦੇ ਦੇ ਵੀ ਚੱਲੀਏ ਉੱਥੇ, ਪਰ ਨਾ, ਇਹ ਨਹੀਂ ਟਸ ਤੋਂ ਮਸ ਹੋਇਆ। ਹਾਏ ਹਾਏ, ਕੀ ਸੀਗਾ, ਇੱਕ ਵਾਰੀ ਵੇਖ ਆਉਂਦੇ, ਕੋਈ ਦਿਲ ਦੀ ਖਣੀ ਗੱਲ ਕਰ ਹੀ ਲੈਂਦੀ। ਮੁੰਡਾ ਵੀ ਆਇਆ, ਉਹ ਵੀ ਨਹੀਂ ਮੰਨਿਆ ਕਿਤੇ। ਬੜੇ ਮੈਂ ਉਹਨਾਂ ਦੇ ਉਹਦੇ ਮੁੰਡੇ ਦੇ ਤਰਲੇ ਲਏ ਵੀ ਚੱਲ ਪੁੱਤ ਚੱਲੀਏ। ਚੱਲ ਮਨਾ, ਕੀ ਕਰ ਸਕਦੇ ਆ, ਸਮਝਾ ਸਕਦੇ ਆ, ਕੋਈ ਮੇਰੀ ਆਖੇ ਤੇ ਲੱਗਾ ਨਹੀਂ ਆ।